ਕਰਨਾ।
ਤੇ ਮੈਂ ਤੈਨੂੰ ਇਹ ਗੱਲ ਕਹਿਣਾ, ਮੈਂ ਗੱਲ ਉਹ ਆਪਾਂ ਖੜਤਾ ਕਿਤੇ ਰਿਹਾ ਨਹੀਂ। ਜਾਂ ਤਾਂ ਫਿਰ ਐਂ ਕਰਦੇ ਆ ਭਾਈ, ਦੇ ਪਿੰਡ ਵੱਲ ਚੱਲਦੇ ਆ, ਤੜਕੇ ਚੱਲ ਚੱਲੀਏ ਪਿੰਡ, ਇਕੱਠੇ ਹੋ ਕੇ ਨਾ ਜਲੂਸ ਕੱਢਿਆ ਉਹਨੇ।
ਐਕਸ਼ਨ ਕਰੀਆਂ ਉਹਨੇ ਕੋਈ।
ਕਾ ਕਰਦੇ ਆ ਯਾਰ?
ਚੱਲ ਕਸ।
ਨਾ ਨਾ, ਮੈਂ ਕੀ ਕਰ ਲੈਣਾ।
ਲਓ ਬਾਬਿਓ, ਅੱਜ ਆਏ ਆਪਾਂ, ਤੁਹਾਨੂੰ ਪਤਾ ਹੀ ਹੈ ਨਾ, ਦੱਸਣ ਦੀ ਲੋੜ ਨਹੀਂ, ਭਾਨੇ ਬਾਈ ਕੋਲੇ। ਤੇ ਸੈਲਫ ਮਾਰ ਕੇ ਉਡਾ ਤੇ ਮਾਂ ਦੇ ਪੁੱਤਾਂ ਨੇ ਫਿਊਜ਼ ਪਲੇਅਰ ਦੇ, ਤੇ ਫਿਊਜ਼ ਦਿੱਤੇ ਆਪਾਂ ਪਾ।
ਦੀ ਲਾਨ ਤੇ ਫੇਰ ਆਉਂਦੇ।
ਹਾਂ ਹਾਂ ਹਾਂ, ਪੰਡੂ ਜਿੰਨਾ ਜਲੂਸ ਨਿਕਲੂ ਉਨਾ ਹੀ ਬੇਇੱਜ਼ਤੀ।
ਆਹ ਪਿਆ ਇਹ ਕਸਣੇ ਆ ਇਹਦੇ। ਲੈ ਆਊ ਕਿਤੋਂ, ਕਿੱਥੋਂ ਲਿਆ ਬਾਈ?
ਹੈ, ਇਹ ਤਾਂ ਪਹਿਲਾਂ ਹੀ ਪੁਰਾਣੀ ਨੇ।
ਕਿੱਥੋਂ ਲਿਆ ਇਹ? ਠੀਕ ਹੈ,
ਤੇ ਪਹਿਲਾਂ ਲੱਗੇ ਹੋਏ ਸੀ ਇਹਦੇ।
ਕਸਨੇ ਇਹ ਸੀਗੇ, ਉਹ ਆ ਕੱਸ ਗਏ।
ਠੀਕ ਹੈ, ਠੀਕ।
ਘਰ ਘਰ ਘਰੇ ਕੌਣ ਹੈ ਘਰੇ?
ਤੇ ਹੁਣ ਇਹਦੀ ਫਿਟਿੰਗ ਥੋੜੀ
ਕੌਣ ਹੈ ਘਰੇ?
ਤਾਈ ਦੇ ਵਾ।
ਖਰਾਬ ਹੋ ਰਹੀ ਆ। ਇੱਕ ਤਾਂ ਇਹਦੀ ਆ ਬੰਦ ਕਰਨ ਵਾਲੀ ਸੁੱਚ ਸੇਮ ਲਾ ਰੱਖੀ ਆ ਇੱਥੇ, ਡੈਕ ਵਾਲੀ, ਡੈਕ ਵਾਲੀਆਂ ਨੂੰ ਉਹ ਉੱਥੇ ਕਰਾਂਗੇ।
ਰੰਗ ਨਾ ਮਾਰਦੇ।
ਇੰਟਰੋ ਕਰਾ।
ਤੜਕੀ ਤੁਸੀਂ ਕਿਵੇਂ ਨਾਲੇ ਸੀਗੇ? ਆ ਤੜਕੀ ਨਾਲੇ ਸੀ ਨਾ ਤੁਸੀਂ ਉੱਠ ਕੇ।
ਰੋਜ਼ ਹੀ ਤੜਕੇ ਨਾਲ ਲੈਂਦਾ ਸੀ।
ਤੜਕੀ ਨਾਲੇ ਸੀਗੇ ਮੈਂ ਖਾਣਾ ਇੱਥੇ।
ਹੁਣ ਤਾਂ ਰੋਜ਼ ਹੀ ਤੜਕੇ ਨਾਲ ਲੈਂਦੀ ਐ, ਸਵੇਰੇ ਸੁਨੇਹਾ ਬਾਈ।
ਮੈਂ ਤਾਂ ਹੁਣ ਕਈ ਦਿਨਾਂ ਦੀ ਰੋਜ਼ ਹੀ ਕਰਕੇ ਨਹਾਉਣੀ ਆ।
20 ਦਿਨ ਉੱਪਰ ਹੋ ਗਿਆ, ਮਹੀਨਾ ਨੂੰ।
ਰੋਟੀ ਦਾ ਬਾਥਰੂਮ ਸੀ, ਮੇਰਾ ਸੈਟਅਪ ਕਰ ਦਿੰਦੇ।
ਸੈਟਅਪ ਉਧਰ ਨਾ ਹੁੰਦੀ, ਸੈਟਅਪ ਉਧਰ ਹੈਗਾ।
ਉਧਰ ਟੂਟੀ ਨਹੀਂ ਸਹੀ ਚੱਲਦੀਆਂ ਤਾਂ
ਇਹਨਾਂ ਭੈਣ ਦੀ ਤਾਂ ਤੁਹਾਨੂੰ ਪਤਾ।
ਉਹ ਕੱਲ ਮੈਂ ਬਰਨਾਲੇ ਜਾਂਦੇ ਨੇ ਪਵਾਈ ਨਹੀਂ ਯਾਰ ਆਈ।
ਤੈਨੂੰ ਕਿਹਾ ਸੀ ਪਵਾ ਲਈ, ਮੈਂ ਕਿਹਾ ਨਹੀਂ ਤੈਨੂੰ
ਉਹ ਭੈਣ ਚੋਦਾ ਹੀ ਜਾਣਦੇ ਆ ਤੈਨੂੰ।
ਚੱਲ ਕੋਈ ਨਾ, ਐਵੇਂ ਤਾਂ ਫੋਨ ਪਵਾ ਲਈ।
ਵੀ ਪੇਮੈਂਟ ਮੈਂ ਕਰ ਦੂੰ, ਤੂੰ ਤੇਲ ਪਵਾ ਲਈ ਅਮਨ।
ਸਾਰੇ ਕਾਜੀ ਭੈਣ ਚੋਦੇ ਲਾਉਣੇ ਦੇ ਨਾਲ ਚਾਹੀਦਾ ਮੈਨੂੰ ਫਿਰ।
ਕੋਈ ਨਾ।
ਕਿਹਾ ਨਹੀਂ ਤੈਨੂੰ?
ਕਿਹਾ ਸੀ ਫਿਰ ਕੀ ਹੋਇਆ?
ਪੇਮੈਂਟ ਮੈਂ ਕਰ ਦੂੰਗਾ ਸਾਰੀ।
ਹਾਂਜੀ, ਕੱਲ ਗਏ ਸੀ।
ਕਿੱਥੇ ਰਹੇ ਰਾਤ?
ਰਾਤ ਤੇ ਰਿਸ਼ਤੇਦਾਰੀ ਆਈ, ਉੱਥੇ ਗਏ ਸੀ।
ਦਰਬਾਰ ਸਾਹਿਬ ਗਏ ਸੀ।
ਮੱਥਾ ਕਿੰਨੇ ਵਜੇ ਟੇਕਿਆ?
ਹਾਂਜੀ।
ਮੱਥਾ ਕਿੰਨੇ ਵਜੇ ਟੇਕਿਆ?
ਮੱਥਾ ਨਹੀਂ ਟੇਕਿਆ ਜੀ, ਮੱਥੇ 'ਤੇ ਜਾਣਾ ਹੀ ਬਸ ਸਾਨੂੰ ਐਮਰਜੈਂਸੀ ਕੰਮ ਹੋ ਗਿਆ ਤਾਂ ਹੀ। ਹਾਂਜੀ।
ਦਰਬਾਰ ਸਾਹਿਬ ਗਏ, ਮੱਥਾ ਨੀ ਟੇਕ ਕੇ ਆਏ?
ਜਾਣਾ ਹੀ ਨਾਲ ਨਹੀਂ ਜਾਣਗੇ।
ਨਾ।
ਵਾਰੀ ਨਹੀਂ ਆਈ ਉਹਦੀ।
ਅੰਮ੍ਰਿਤਸਰ ਕੋਈ ਕੰਮ ਗਏ ਸੀਗੇ?
ਦੇਖੇ ਬਾਹਰ ਨੂੰ ਖੁੱਲੂ ਏ।
ਹਾਂ,
ਮੇਰੇ ਨਹੀਂ ਹਿਸਾਬ ਤੋਂ
ਚੱਕ ਲਾ ਡੈਕ ਗੋਪੀ ਉਥੋਂ।
ਹੈ। ਮੇਰੇ ਨਹੀਂ ਹਿਸਾਬ ਤੋਂ ਮੇਰਾ।
ਗੋਪੀ, ਉਹ ਨਟ ਖੋਲੀ ਉਧਰ,
ਕਿਹੜਾ ਹੀ? ਕੌਣ ਸਾ?
ਉਹ ਡੰਡੇ ਜਿਹੇ ਵਾਲੇ।
ਕੀ ਸੇਵਾ ਕਰੀਏ ਤੁਹਾਡੀ?
ਬਸ ਵੀਰ ਜੀ, ਮਿਹਰਬਾਨੀ ਤੁਹਾਡੇ ਦਰਸ਼ਨ ਹੋ ਗਏ ਜੀ।
ਇਹਦੇ ਰੰਗ ਮਾਰਦੇ ਉੱਤੇ ਹਨਾ।
ਹੂੰ, ਆਹ ਹਿੱਲਦੀ ਨਹੀਂ ਫਿਰ ਵਿੱਚ ਨਾਲ।
ਪੱਕੀ ਗੱਲ ਆ। ਸਪੋਰਟਾਂ ਲਾ ਦੇਣਾ ਨਹੀਂ, ਇਹਦੇ ਵਿੱਚ ਰੇਤਾ ਭਰ ਦਿੰਦੇ।
ਆਪਣੇ
ਹੂੰ।
ਹਾਂ ਜੀ।
ਹੈਲੋ।
ਤੜਕੇ ਆਪਾਂ ਚੱਲਾਂਗੇ 5 ਵਜੇ, ਤੇ ਜਿਹੜਾ ਉਧਰ ਕਿਸੇ ਨੂੰ ਹੋਰ ਕਹਿਣਾ।
ਇਹਦੇ ਵਿੱਚ ਪੀਓਪੀ ਭਰ ਦਿੰਦੇ ਆ ਓਏ। ਬਈ ਹੈ।
ਹੈਂ?
ਹੈ ਬਾਈ।
ਉਹ ਤੈਨੂੰ ਕੰਮ ਆਊ ਨੇ ਸੱਦਿਆ, ਜੇਪੀ ਨੂੰ ਨਹੀਂ ਕਹਿਣਾ। ਚੰਗਾ।
ਉਹਨੂੰ ਕਹਾ ਆਪਣੇ ਨੂੰ।
ਟਾਈਮ ਲੱਗਿਆ ਡੱਬੇ ਤੋਂ।
ਦੋ ਗੱਡੀਆਂ ਵੱਢ ਲੈਣੀਆਂ ਨੇ ਯਾਰ। ਆਹ ਤੂੰ ਖੁਰਕੀ ਲਿਆਂਦਾ ਮੈਂ ਯਾਰ, ਉਹ ਜਮਾਂ ਜੜ ਵੱਜੀ ਨਾ ਇਹਦੀ ਯਾਰ।
ਮਹਾਰਾਜ ਮਹਾਂਪੁਰਸ਼ੋ, ਮਹਾਰਾਜ ਮਹਾਰਾਜ ਮਹਾਂਪੁਰਸ਼ੋ।
ਮਤਲਬ ਬਾਈਆਂ ਨੇ ਫੋਨ ਕਰਾਇਆ ਨਾ ਬਾਬੇ ਦਾ।
ਹਾਂ, ਮੈਂ ਤਾਂ ਮਹਾਰਾਜ ਪਿੰਡ ਹੀ ਹਾਂ ਅੱਜ ਇਸ ਟਾਈਮ ਤਾਂ।
ਆ ਨਵਾਂ ਡੈਕ ਲੈ ਕੇ ਜਾ ਅੱਗੇ ਲਾਲ ਓਏ।
ਲਾ ਦਿੰਨੇ ਆ।
ਹੈ।
ਹਾਂ ਭਾਈ, ਲੈ ਕੇ ਡੈਕ ਤੇ ਕਰਤਾ ਓਕੇ।
ਇਹਦਾ ਇੱਥੇ ਮਹਾਂਪੁਰਸ਼ ਲਾਉਣਗੇ, ਆ ਜਾਣਗੇ।
ਉਹ ਗਰਮ ਬੁਖਾਰ ਵੀ ਕਰਤਾ ਸੀ।
ਬਾ ਫਿਰ ਇਹਨੂੰ ਕਰ ਫਿੱਟ।
ਲਾਲ ਡੈਕ।
ਉਹ ਟਾਈਮ ਕੀ ਹੋ ਗਿਆ?
ਕਹਿੰਦਾ 4 ਵਜੇ ਨੇ ਹਲੇ।
4 ਹੀ ਵਜੇ ਉਹ ਵੀ 4 ਗਿਆ ਸੀ।
ਕਿਹਦਾ?
ਨਾ, 4 ਵਜੇ ਤਾਂ ਅਸੀਂ ਬੰਦਾ ਆਏ ਆ, 3-4 ਵਜੇ ਯਾਰ।
ਉਹ 19 ਵਜੇ ਨੇ ਫਿਰ ਟਾਈਮ ਉੱਥੇ ਹੀ ਘਟਾਤਾ ਜਦੋਂ ਤੁਸੀਂ ਆਏ। 5 ਵਜ ਗਏ ਜਮਾਂ ਠੀਕ।
ਇੱਧਰ ਇੱਕ ਇੱਕ ਬੰਦਾ ਇਹਨਾਂ ਨੇ ਜਿਹੜੀ ਆਪਣੇ ਗਰੁੱਪ ਨੇ ਰਗੜਿਆ, ਇੱਕ ਨੇ ਦਾ ਰਗੜਤਾ
ਥੈਲੀ ਦੇ ਲਾ ਦੇ ਡੈਕ ਵਿਚਾਰੇ ਦੇ।
ਹੈ।
ਲਵਾਉਂਦਾ ਤਾਂ ਨਹੀਂ ਆਇਆ ਤਾਂ ਨਹੀਂ ਫੋਨ
ਹੈ ਨੀ?
ਫੋਨ ਹੀ ਨਹੀਂ ਆਇਆ, ਮੈਂ ਕਿੱਥੋਂ ਲਾਵਾਂ?
ਮੈਂ ਤਾਂ ਰਗੜਦੇ ਬੰਦੇ ਝੋਟੇ ਝੋਟੇ ਗੱਲ ਘੋੜੇ ਜਿੱਡਾ ਕਿਆ ਰੱਖਦਾ ਉਹ ਕਿਹੜੇ
ਡੈਕ ਵਧੀਆ ਲਾ ਦੇ, ਪੈਸੇ ਪੂਸੇ ਜਿੰਨੇ ਮਰਜ਼ੀ ਲੈ ਲਓ, ਪੈਸੇ ਦਾ ਕੋਈ ਚੱਕਰ ਨਹੀਂ।
ਕਰਾ ਗੱਲ।
ਉਹ ਆਏ ਸੀ ਮੇਰੇ ਕੋਲ।
ਡੈਕ ਇਹੋ ਜਿਹਾ ਹੋਵੇ ਪਰ ਭੈਣ ਮੁੜ ਵੀ ਐ ਹੋਈ
20 ਲੱਗਣਾ।
ਤੇ ਚਲੋ ਹੋਰ
ਹਾਂ
ਮੈਂ ਵਧੀਆ ਲਾਵਾਂ, ਟੈਨਸ਼ਨ ਕਿਉਂ ਲੈਣਾ?
ਠੀਕ ਠਾਕ ਹੋ?
ਮੰਨੇ ਅਗਲਾ।
ਡੈਕ ਹੁਣ ਨਵੇਂ ਨਵੇਂ ਸੱਪ ਕੱਢਣੇ ਆ।
ਆ ਕਾਹਦੇ ਲੱਗ ਗਿਆ ਰਬੜ ਜੀ?
ਇਹ ਤਾਂ ਕਈ ਵਾਰੀ ਕਿਤੇ ਤਾਰਾਂ ਤੂਰਾਂ ਦੱਬੀਆਂ ਜਾਂਦੀਆਂ ਨੇ ਮਾੜੀਆਂ ਮੋਟੀਆਂ।
ਹੋ ਗਿਆ ਕੰਮ ਓਕੇ ਜੱਗੇ ਬਾਈ?
ਸਤਿ ਸ਼੍ਰੀ ਅਕਾਲ ਜੀ।
ਆ ਜਾ, ਉਹ ਬਾਈ ਦਾ ਨਾ ਗਿਆ।
ਗੋਪੀ।
ਚੜ੍ਹਦੀ ਚੜ੍ਹਦੀ ਕਲਾ, ਚੜ੍ਹਦੀ ਕਲਾ।
ਗੋਪੀ, ਹੋ ਗਿਆ ਕੰਮ ਓਕੇ ਉਧਰ?
ਹਾਂ, ਉਹ ਤਾਂ ਓਕੇ ਆ।
ਹਾਂ ਹਾਂ, ਵਧੀਆ ਜੀ, ਵਧੀਆ।
ਲੈ ਤੂੰ ਰੰਗ ਮਾਰ ਤੈਨੂੰ ਛੇੜੀ ਨਾ, ਸੁੱਕ ਜਾਣ ਦੇ ਕਿਤੇ ਪਹਿਲੀ ਉਂਗਲਾਂ ਨਾਲ ਦੁਖੀ ਜਾਈ।
ਸੁੱਕ ਜਾਂਦੇ ਕਿ ਮਾਰਦਾ ਰੰਗ?
ਬਸ ਬਾਈ, ਇੰਨਾ ਨੀ।
ਕਿਰਪਾਨ ਲੋਹਾ ਭੈੜਾ ਹੋਵੇ ਜੱਗੇ।
ਹੋਰ।
ਕਿਆ ਤਿੱਖੀ ਕਰਾਈ ਫਿਰਦਾ ਤੂੰ ਬਾਈ?
ਤੇ ਲਾਇਸੈਂਸ ਆ ਮੇਰੇ ਕੋਲੇ।
ਆ ਜਾ ਚੰਗਾ, ਦਹੀਂ ਇਹਨੂੰ ਰੰਗ ਦੀ ਡੱਬੀ ਦੇ ਦੇ ਇੱਕ ਹੈ।
ਰਾਜੂ ਦੇ ਗਲ ਤੇ ਲਾ ਕੇ ਦੇਖ ਮਾੜੀ ਜਿਹੀ।
22 ਤਰੀਕ ਨੂੰ ਦੇ ਦੂੰ ਤੈਨੂੰ ਕਹਿੰਦਾ। ਕਾਹਨੂੰ ਰਾਜੂ ਪਟਾਕਾ ਬੂਦਾ ਸੋਹਣਾ ਲੱਗੇ ਤੇ ਨਹੀਂ।
ਮਾੜਾ ਜੀ ਪਊ।
ਉਹ ਰੰਗ ਖਿੰਡੂ ਯਾਰ, ਕਾਹਨੂੰ ਕੀ ਫਿਰ?
ਰੰਗ ਖਾਲੀ ਤਾਂ ਹੈਗੀ ਆ।
ਮੇਰੇ ਕਿ ਨਹੀਂ ਕਰ ਲੈ ਸਿੱਧਾ ਪਰੇ ਕਰਕੇ ਕਰ।
ਆ ਰੰਗ ਹੀ ਤੇ ਬਾਵਾ ਰੰਗ ਹੋਊਗਾ, ਇਹਨਾਂ ਥੋੜੀ ਆ ਗੱਲ।
ਅੜ ਜਾ ਯਾਰ।
ਆ ਬੈਠੇ ਤੇ ਗੱਲ ਵੱਢ ਕੇ ਦਿੱਤੀ ਤੇਰੇ।
ਇੱਕ ਇਹਦਾ ਫਿਲਟਰ ਹੋ ਗਿਆ ਹੋਇਆ ਜੀ।
ਫੁੱਲਿਆ ਹੋਇਆ।
ਇਹਨੂੰ ਕਰ।
ਇੱਕ ਮਿੰਟ।
ਮੇਨ ਫਿਲਟਰ ਹੀ।
ਕਿਹੜਾ 2200?
ਇੱਕ ਚਲਾ ਦੇਗਾ?
ਇੱਕ ਚ ਲੈ ਜੂਗਾ, ਇੱਕ ਤਿੱਖੀ ਬਹੁਤ ਆ।
ਇੱਕ ਚ ਨਹੀਂ ਲੈਂਦਾ।
ਲਓ ਬਾਬਿਓ, ਜਮਾ ਫਾਈਨਲ ਹੋ ਗਿਆ ਕੰਮ।
ਬੈਠ ਕੇ ਤਿੰਨ
ਤੇ ਆਮਨਾ ਕਹਿੰਦਾ ਕੋਈ ਟਰੈਕਟਰ ਮੰਗ ਕੇ ਲੈ ਗਿਆ ਸੀ ਤੇ ਉਹਨੇ ਮਾਰ ਕੇ ਸੈਲਫ ਦੇ ਡਾ ਤੇ ਫਿਊਜ਼ ਡੈਕ ਦੇ।
ਇੱਕ ਉਧਰਲੀ ਸਾਈਡ ਆ, ਇੱਕ ਮੂਹਰੇ ਆ ਚੋਚ।
ਤੇ ਹੁਣ ਫਿਊਜ਼ ਫੂਜ ਵੀ ਪਾਏ ਤੇ ਮਾੜੀ ਮੋਟੀ ਬੈਰਿੰਗ ਬੂਰਿੰਗ ਖਰਾਬ ਕਰੀ ਪਈ ਸਾਰੀ ਆ, ਸੈੱਟ ਕਰਕੇ ਦੁਬਾਰੇ ਸੈੱਟ ਕਰੀ।
ਇਹਦੇ ਰੇਟ ਦਾ ਬਾਈ ਯਾਰ ਹਾਂ।
ਸਾਨੂੰ ਮਹੀਨੇ ਦੋ ਮਹੀਨਿਆਂ ਬਾਅਦ ਸੱਦ ਲੈਂਦਾ ਬਾਈ, ਕਹਿੰਦਾ ਇਹਦੀਆਂ ਲਾਈਟਾਂ ਸ਼ਾਈਟਾਂ ਸਾਰਾ ਕੁਝ ਇਹਦਾ ਫਿਰ ਸੈੱਟ ਕਰਕੇ ਜਾਂਦੇ।
ਉਹਦੇ ਇਲੈਕਟ੍ਰਿਕ ਲੈ ਪ੍ਰੋਬਲਮ ਆ ਗਈ ਰਿਪੇਅਰ
ਚੱਲਦਾ ਬਾਲੇ ਹੱਥਾਂ 'ਚ ਟਰੈਕਟਰ ਤੇ ਤਾਰਾਂ ਤੂਰਾਂ ਇਹਦੇ ਕਦੇ ਹਾਰਨ ਖਰਾਬ ਕਰ ਦਿੰਦਾ ਕੋਈ, ਕਦੇ ਲਾਈਟਾਂ, ਫਿਰ ਸਾਰੀ ਸੈਟਿੰਗ ਕਰਕੇ ਜਾਂਦੇ। ਆਮਨੇ ਹੁਣ ਠੀਕ ਹੈ ਬਾਈ?
ਜਮਾ ਓਕੇ ਆ।
ਰਿਪੋਰਟ ਓਕੇ ਆ ਜਮਾ?
ਜਮਾ ਓਕੇ, ਫਿਟਿੰਗ ਵਾਲੀ ਰਿਪੋਰਟ ਬਿਜਲੀ ਵਾਲੀ ਜਮਾ ਓਕੇ।
ਠੀਕ ਆ।
ਡੈਕ ਤੋਂ ਲੈ ਕੇ ਲਾਈਟਾਂ ਤੱਕ ਜਮਾ ਓਕੇ।
ਠੀਕ ਆ। ਤੇ ਲਓ ਬਾਬਿਓ, 20 ਦਿਨਾਂ ਨੂੰ ਆਪਾਂ ਇਹਦੇ ਹੋਰ ਕਰ ਦੇਣਾ ਕੰਮ, ਛਤਰੀ ਛੁਤਰੀ ਦੁਬਾਰੇ ਰੰਗ ਕਰਕੇ ਸਾਰਾ ਕੁਝ ਐ ਟਰੈਕਟਰ ਨਾਲ ਮੈਚ ਕਰਕੇ ਆਵਾਂ।
ਹਾਂ, ਤੇ
ਚੈੱਕ ਲਾਈਟਾਂ ਹੀ ਵਾਲੇ ਬੰਤੀਆਂ। ਚਲਾਏਗਾ?
ਹਾਂ, ਤੇ ਬੈਰ ਵਾਲੀਆਂ ਲਾਈਟਾਂ ਕਿਉਂ ਚੱਲੀਆਂ ਰਾਹ?
ਕਿਹੜੀਆਂ?
ਚੱਲ ਪਿਆ, ਲਾਈਟ ਚੱਲਦੀ ਆ।
ਇਹਦੀ ਤਾਰ ਤੋਂ ਇਹਦੀ ਛੇੜੀ ਨਹੀਂ, ਆਪਾਂ ਦੇਖ ਦਿੰਨੇ, ਕਰ ਦਿੰਨੇ ਆ ਵੀ।
ਤਾਂ ਇੱਧਰ ਹੀ ਡਾਊਨ ਹੋਈ ਪਿਆ ਲਾਈਟ ਬੰਦਾ ਦਾ।
ਕਰ ਦਿੰਨੇ ਆ, ਕਰ ਦਿੰਨੇ ਆ। ਚੱਲ ਪਾ।
ਫਿਰ ਚੱਲਦਾ ਇੰਡੀਕੇਟਰ ਵਾ, ਠੀਕ ਹੈ।
ਮੈਂ ਤਾਂ ਨੈਟ ਸਲੋ ਆ ਯਾਰ। ਲਓ ਬਾਬਿਓ।
ਸੱਚੋ ਰੰਗ ਬਦਲਦਾ। ਤਿੱਖੀ ਵਾਲੀ ਲਾਈਟ ਏ।
ਬਾਲੀਆਂ ਅੱਖਾਂ 'ਚ ਵੱਜਦੀ ਆ। ਆਹ ਫੋਨ 'ਚ ਵੀ ਪਤਾ ਲੱਗਦਾ। ਕਿਹਨਾਂ ਦਾ ਬਾਈ ਵਾਲੀ ਗੱਲ, ਨਵੀਂ ਵਿਆਹੀ ਬਹੂ ਵਾਂਗੂ ਲੱਗਦਾ ਨਾ ਓਏ।
ਹੁਣ ਬ੍ਰੇਕਾਂ ਦੀ ਘਾਟ ਆ, ਗੇੜਾ ਦੇਣ ਨੂੰ ਜੀ ਕਰੀ ਜਾਂਦਾ।
ਦੇ ਆਉਨੇ ਆ, ਚੱਲ ਗਏ ਓਏ।
ਬ੍ਰੇਕ ਨਹੀਂ ਹੈਗੀ।
ਫਿਰ ਕੀ ਹੁੰਦਾ, ਹੌਲੀ ਹੌਲੀ ਲੈ ਚੱਲਦੇ ਆ।
ਉੱਤੇ ਚੱਲ ਜੂ।
ਕਿ ਮੁੜਦਾ ਵੀ ਨਹੀਂ, ਜਮੀ ਲੱਗਦੇ।
ਨਾ ਮੁੜਦਾ ਹੈਗਾ। ਬ੍ਰੇਕ ਜਮੀ ਲਾ ਗਏ। ਲੈ ਬਈ, ਓਕੇ ਕਰਦਾ।